ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਮਾਲਸਰ ਔਰ ਸਮਾਲਸਰ ਦੇ ਕੋਠੇ ਮੱਟੂਆਣਿਆਂ ਦੇ ਵਿੱਚ। ਇਹ ਕੋਠੇ ਆ ਜਿਹੜੇ ਮਿੱਤਰੋ, ਜਦੋਂ ਆਪਾਂ ਸਮਾਲਸਰ ਤੋਂ ਸੇਖੇ ਨੂੰ ਜਾਂਦੇ ਆ ਮਿੱਤਰੋ, ਨਹਿਰਾਂ ਲੰਘਣ ਤੋਂ ਬਾਅਦ ਗੁਰਦੁਆਰਾ ਸਾਹਿਬ ਆਉਂਦਾ ਵਾ ਤੇ ਗੁਰਦੁਆਰਾ ਸਾਹਿਬ ਦੇ ਨਾਲ ਸ਼ਮਸ਼ਾਨ ਘਾਟ, ਦੋਵਾਂ ਦੇ ਵਿੱਚ ਦੀ ਸੜਕ ਆਉਂਦੀ ਆ ਮੱਲਕਿਆਂ ਨੂੰ।
ਆ ਬੱਚਾ।
ਉਹ ਸੜਕ ਦੇ ਉੱਤੇ ਆ ਕੇ ਅੱਗੇ ਤੁਹਾਨੂੰ ਪਰਾਲੀ ਦਾ ਲੱਗਾ ਹੋਇਆ ਜਿਹੜਾ ਮਿਲੂਗਾ ਮਿੱਤਰੋ ਢਿੱਗਾਂ, ਉਹਨਾਂ ਢਿੱਗਾਂ ਦੇ ਕੋਲੇ ਬਿਲਕੁਲ ਥੋੜਾ ਜਿਹਾ ਗਾਂਹ ਲੰਘਣ ਤੋਂ ਬਾਅਦ ਬਾਈ ਹੁਣਾਂ ਦੇ ਕੋਠੇ ਮਟਵਾਣਿਆਂ ਦੇ ਆਉਂਦੇ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਦੋ ਜਾਨਵਰ, ਦੋਵੇਂ ਗਾਵਾਂ ਵਿਕਾਊ, ਇੱਕ ਤਾਂ ਸਿੰਗਾਂ ਵਾਲੀ ਗਾਂ, ਇੱਕ ਘੋਨੀ ਗਾਂ। ਦੋਵਾਂ ਦੇ ਬਾਰੇ ਡਿਟੇਲ ਜਾਣਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਬਾਈ ਜੀ, ਵਧੀਆ, ਕਿਰਪਾ ਦਾਤੇ।
ਸਿਹਤਾਂ ਤੇ ਪਰਿਵਾਰ ਬਾਈ? ਅੱਛਾ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ, ਆਪਣਾ ਨਾਮ ਦੱਸ ਦਈਏ ਇੱਕ ਵਾਰੀ।
ਹਾਂਜੀ ਹਾਂਜੀ, ਜਗਦੀਪ ਬਰਾੜ ਜੀ।
ਜਗਦੀਪ ਬਰਾੜ ਤੇ ਸਨ ਆਫ ਵੀਰੇ ਮੇਜਰ ਸਿੰਘ।
ਹਾਂਜੀ, ਮੇਜਰ ਸਿੰਘ ਜੀ।
ਅੱਛਾ ਜਗਦੀਪ ਵੀਰੇ, ਦੋ ਜਾਨਵਰ ਵਿਕਾਊ ਆ ਹਨਾ?
ਹਾਂਜੀ ਬਾਈ ਜੀ।
ਤੇ ਆਹ ਵੀਰੇ ਪਹਿਲੇ ਨੰਬਰ ਤੇ ਡੱਬੀ ਵੈੜ ਆ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਆਪਣੇ ਕੋਲੇ ਬੱਚੀ ਲੈ ਕੇ ਆਂਦੀ ਸੀ ਆਪਾਂ, ਇੱਕ ਦਾ ਸੂਆ ਘਰੇ ਪੀਤਾ ਗਾ, ਹੁਣ ਦੂਜੇ ਸੂਏ ਸੂਈ ਹੋਈ ਆ।
ਦੂਜਾ ਸੂਆ ਸੂਈ ਹੈ।
ਹਾਂ, ਮਗਰ ਇਹਦੇ ਬੱਚਾ ਗਾ, ਬੱਚਾ ਖੜਾ ਪਿੱਛੇ।
ਠੀਕ ਆ ਵੀਰੇ। ਅੱਛਾ ਕਿੱਦਣ ਸੂਈ ਹੈ ਵੀਰੇ?
ਇਹ ਸੂਈ ਆ ਵੀਰੇ 7 ਤਰੀਕ ਨੂੰ।
ਠੀਕ ਹੈ ਵੀਰੇ। ਤੇ ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ ਹੁਣ?
ਹੁਣ ਇਹ ਬਾਈ 20 ਤੋਂ 22 ਲੀਟਰ ਤਿਆਰ ਆ ਇਹ ਥੱਲੇ, ਯਾਨੀ ਕਿ ਹਲੇ ਵਧੂਗੀ ਦੁੱਧ ਹੋਰ।
ਐਨ ਕੰਡੇ ਵਾਲਾ। ਠੀਕ ਹੈ, ਕਿੰਨਾ ਦੇ ਜੂਗੀ ਤੇਰੇ ਤਜਰਬੇ ਮੁਤਾਬਕ?
ਇਹਦੇ ਥੱਲੇ ਬਾਈ ਜੀ ਪਹਿਲੇ ਸੂਏ ਆਪਾਂ 28 ਲੀਟਰ ਦੁੱਧ ਚੋਇਆ, ਯਾਨੀ ਕਿ ਹੁਣ ਇਸ ਵਾਰ ਇਹ 30 32 ਤੋਂ ਪਲੱਸ ਚੱਲੂਗੀ।
ਠੀਕ ਹੈ ਵੀ ਮਤਲਬ ਐਤਕੀ। ਠੀਕ ਹੈ ਵੀਰੇ, 7 ਤਰੀਕ ਨੂੰ ਸੂਈ ਹੈ, ਫਿਰ ਅਜੇ 5-7 ਦਿਨ ਹੀ ਹੋਏ ਇਹਨੂੰ ਹਨਾ?
ਹਾਂਜੀ ਬਾਈ ਜੀ। ਹਾਂ
ਠੀਕ ਹੈ। ਤੇ ਚਵਾ ਚੂ ਬਹੁਤ ਚੰਗਾ ਲੱਗਾ ਹੋਣਾ ਨਾ?
ਹਾਂਜੀ, ਬਹੁਤ ਸੋਹਣੀ ਹੈ ਜਮਾਂ ਹੀ, ਬਹੁਤ ਸਾਊ ਲੱਗ।
ਥਾਣੀ ਬੜਾ ਚੰਗਾ। ਹਾਂ ਅੱਛਾ, ਰੇਟ ਬਾਈ ਫਿਰ ਇਹਦਾ ਵੀਰੇ?
ਰੇਟ ਬਾਈ ਆਪਾਂ ਫੋਨ ਤੇ ਹੀ ਕਰਾਂਗੇ ਜੀ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਵੀਰੇ, ਮੜਾ ਖੋਲੀ ਇਹਨੂੰ। ਲੈ ਵੀ ਮਿੱਤਰੋ, ਲੇਵੇ ਵੱਲੋਂ ਬੜੀ ਖਬਰਦਾਰ ਆ ਕਰਮ ਵਾਲੀ। ਇਸ ਟਾਈਮ 20-22 ਲੀਟਰ ਦੁੱਧ ਤੇ ਚੱਲਦੀ ਆ, 7 ਦਿਨਾਂ ਦੀ 8 ਦੀ ਸੂਈ ਆ, ਕਿਉਂਕਿ ਜੇ ਆਪਾਂ 7 ਤਰੀਕ ਨੂੰ ਸੂਈ ਆ ਤੇ ਅੱਜ 13 ਤਰੀਕ ਆ, 6 ਦਿਨ ਹੀ ਹੋਏ ਆ ਇਹਦੇ ਮਿੱਤਰੋ ਹਜੇ। ਦੇਖ ਸਕਦੇ ਆ ਤੁਸੀਂ ਇਹਦਾ ਲੇਵੇ ਲੂਵੇ ਦੀ ਬਣਾਵਟ ਕਰਮ ਵਾਲੀ ਦੀ। ਅੰਗਾ ਪੈਰ ਲਿਆ ਵੀਰੇ, ਮੋੜ ਲਿਆ ਬਾਈ। ਸੋਹਣੀ ਬਣਾਵਟ ਦਾ ਲੇਵਾ, ਸੋਹਣਾ ਥਣ ਲੱਗਾ ਹੋਇਆ। ਚਵਾਈ ਜਿਹੜੀ ਉਹ ਪੰਪ ਵਾਂਗੂ ਹੋਊਗੀ, ਐ ਆਪਾਂ ਨੱਪੀ ਜਾਈਏ ਮਾੜਾ ਮਾੜਾ ਤੇ ਧਾਰ ਨਿਕਲਦੀ ਹੋਣੀ ਮੋਗੇ ਵਾਂਗੂ ਕਰਮ ਵਾਲੀ ਦੀ। ਵੇਖੋ ਕਰਾਂ ਦੀ ਮਿੱਤਰੋ ਬਣਾਵਟ ਦੀ, ਬਣਤਰ ਦੀ, ਅੰਗ ਪੈਰਾਂ ਦੀ ਗਾਂ ਬਾਹਲੀ ਚੰਗੀ ਆ। ਬਾਕੀ ਸੂਆ ਦੂਜਾ ਸੂਈ ਆ ਤੇ ਦੋ ਇੱਕ ਸਿੰਗਾਂ ਵਾਲੀ ਵੀਰੇ, ਸਿੰਗਾਂ ਵਾਲੀ ਬਾਰੇ ਦੱਸੀ ਬਾਈ ਜਗਦੀਪ ਵੀਰੇ।
ਸਿੰਗਾਂ ਵਾਲੀ ਬਾਈ ਜੀ ਹੁਣ ਤੀਜੇ ਸੂਏ ਵਾਸਤੇ ਗੱਭਣ ਹੈ ਜੀ।
ਸੂਣ ਵਾਲੀ ਆ ਵੀਰੇ?
ਹਾਂ, ਇਹ 4 ਮਹੀਨਿਆਂ ਦੇ ਗੱਭਣ ਹੈ, ਇਹਨੂੰ ਆਹ 12 ਤਰੀਕ ਨੂੰ ਪੰਜਵਾਂ ਮਹੀਨਾ ਲੱਗੂ।
ਠੀਕ ਹੈ। ਦੁੱਧ ਵੀਰੇ ਕਿੰਨਾ ਦਿੰਦੀ ਆ?
ਹਾਂ, 22 ਤੋਂ ਲੱਗ ਗਿਆ ਜੀ ਪੰਜਵਾਂ।
ਠੀਕ ਹੈ ਵੀਰੇ, ਕਿੰਨਾ ਦੁੱਧ ਦਿੰਦੀ ਆ ਹੁਣ ਬਾਈ?
ਦੁੱਧ ਬਾਈ ਹੁਣ ਇਸ ਥੱਲੇ 15 ਲੀਟਰ ਹੈ ਜੀ।
ਐਨ ਰੈਡੀ ਜਮਾ। ਤੇ ਚਵਾਈ ਚਵਾਈ ਕਿਵੇਂ ਆ ਵੀਰੇ?
ਹਾਂਜੀ, ਜਮਾ ਰੈਡੀ। ਚਵਾਈ ਨੂੰ ਐਨ ਪੂਰੀ ਬਹੁਤ ਸਾਫ਼ ਹੈ ਜੀ।
ਠੀਕ ਹੈ ਵੀਰੇ, ਇਹਦਾ ਰੇਟ ਬਾਈ ਦੱਸ ਦਈਏ ਮੈਂ ਤਾਂ ਤੋਕੜ ਠੀਕ ਹੈ, ਕੱਢੀ ਬਾਹਰ ਨੂੰ ਵੀਰੇ, ਤੋਰ ਦੇ ਭਰਾ।
ਇਹਦਾ ਫੋਨ ਤੇ ਹੀ ਕਰਾਂਗੇ ਜੀ ਆਪਾਂ। ਨਹੀਂ ਨਹੀਂ, ਫੋਨ ਤੇ ਹੀ ਕਰਾਂਗੇ ਜੀ।
ਲੈ ਵੀ ਮਿੱਤਰੋ, 5 ਮਹੀਨਿਆਂ ਦੀ ਗੱਬਣ, 22 ਤਰੀਕ ਨੂੰ ਲੱਗਾ ਪੰਜਵਾਂ ਮਹੀਨਾ ਜੀ।
ਹਾਂਜੀ,
ਠੀਕ ਹੈ ਜੀ। ਤੇ ਦੁੱਧ ਇਸ ਟਾਈਮ ਦੇ ਥੱਲੇ 15 ਕਿੱਲੋ ਤਿਆਰ ਆ। ਵੈੜ ਦੀ ਜਾਤ ਬਰੀਡ ਚੰਗੀ ਆ, ਸਿੰਗ ਸੰਗੀ ਆ, ਇਕੱਲੇ ਵੇਖ ਸਕਦੇ ਆ ਤੁਸੀਂ ਮਿੱਤਰੋ।
ਬਹੁਤ ਸਾਊ ਆ, ਭਾਵੇਂ ਬੱਚੇ ਝੂਟੀ ਜਾਣ ਸਿੰਗਾਂ ਨਾਲ ਕੋਈ ਪਰਵਾਹ ਹੀ ਨਹੀਂ।
ਨਹੀਂ ਹਾਂ, ਨਸਲ ਹੀ ਇਹੋ ਜਿਹੀ ਬਾਈ। ਦੁੱਧ 15 ਲੀਟਰ ਐਨ ਕੰਡੇ ਲਾਉਣ ਵਾਲਾ ਬਾਈਆਂ ਦਾ, ਭਾਵੇਂ ਕਿਹੜਾ ਮਰਜ਼ੀ ਚੋ ਲਵੇ। ਤੇ ਤੋਕੜ ਗੱਬਣ, ਚੈੱਕ ਪਾਸ ਆ। ਖਾਸ ਗੱਲ ਇਹ ਆ ਭਾਈ, ਤਾਜੀ ਦਾ 25-26 ਕਿਲੋ ਦੁੱਧ ਦੇ ਕੇ ਆਉਣੀ ਹੈ
ਨਹੀਂ ਜੀ, ਇਹਦੇ ਥੱਲੋਂ ਹਾਂ ਤਾਜੀ ਦਾ ਜੀ 27-28 ਲੀਟਰ ਦੇ ਜਾਨੀ ਕਿ ਰਹੀ ਹੈ ਇਹ ਔਸਤ।
ਹੈ ਠੀਕ ਆ ਵੀਰੇ, ਠੀਕ ਆ, ਬਣਦੇ ਬਾਈ ਬਸ ਠੀਕ ਆ। ਲੈ ਮਿੱਤਰੋ, 27-28 ਲੀਟਰ ਤੇ ਇਹ ਤਾਜੀ ਚੱਲਦੀ ਰਹੀ ਆ। ਲੇਵਾ ਲੂਵਾ ਦਾ ਬੜਾ ਬਣਾਉਂਦੀ ਹੋਣੀ ਆ ਯਾਰ, ਹਨਾ।
ਬਹੁਤ ਜ਼ਿਆਦਾ ਬਾਈ ਜੀ।
ਗਾਂ ਨੂੰ ਪਾਲ ਲਵੇ, ਮੰਨ ਲਾ ਥੋੜੀ ਜਿਹੀ ਚਰਬੀ ਚੜਾ ਦੇ ਇਹਦੇ ਤੇ ਚਾਰ ਚੂਰ ਵਾਲੇ ਤੇ, ਹਨਾ।
ਹਾਂਜੀ,
ਗਰਮੀ ਦਾ ਕਰਕੇ ਪੈ ਜਾਂਦਾ।
ਆਪਣੇ ਤਾਂ ਹਰਾ ਤੂੜੀ ਅਚਾਰ ਹੈ ਨਹੀਂ ਆਪਣੇ।
ਠੀਕ ਹੈ ਵੀਰੇ। ਅੱਛਾ ਵੀਰੇ, ਨੰਬਰ ਦਈ ਕਰਾਂ ਦੀ ਵੱਡੇ ਭਾਈ ਆਪਣਾ
ਆਪਣਾ ਬਾਈ ਨੰਬਰ 98762 33560 ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
98762 33560। ਇੱਕ ਦੂਜਾ ਨੰਬਰ ਲਿਖ ਲਓ, 94655 07453।
ਠੀਕ ਹੈ ਬਾਈ ਜੀ। ਜੀ ਠੀਕ ਹੈ ਵੀਰੇ। ਆਹ ਬੱਚਾ ਗਾਂ ਦਾ ਵਿਖਾ ਦੇ ਬਾਈ।
ਇਹ ਆਪਣੇ ਚਿੱਟੀ ਗਾਂ ਦਾ ਬੱਚਾ ਹੈ ਜੀ ਇਹ।
ਹਾਂ, ਆਹ ਬੱਚਾ ਇਹਦਾ ਵੀ ਆ ਤਾਜੀ ਗਾਂ ਦਾ, ਪਹਿਲੇ ਨੰਬਰ ਵਾਲੀ ਦਾ। ਤੇ ਇਹ ਗੱਲਬਾਤ ਲਈ ਨੰਬਰ ਸਕਰੀਨ ਤੇ ਸੀ, ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ।